ਆਪਾਂ ਪਹੁੰਚੇ ਹਾਂ John Deere ਦੇ ਸਮਾਨ ਕੋਲੇ। ਅੱਜ ਬਰਨਾਲੇ ਗਏ ਸੀਗੇ ਤੇ ਵੀਰ ਦਾ ਨਾ ਮੈਂ ਪੇਜ ਤੇ ਬੜਾ ਵੇਖਿਆ ਸੀਗਾ ਸਤਨਾਮ ਟਰੈਕਟਰ ਵਾਲਿਆਂ ਦਾ। ਮੈਂ ਕਿਹਾ ਦੇਖ ਕੇ ਆਈਏ ਬਾਈ ਨੂੰ। ਬਹੁਤ ਸਮਾਨ ਪਿਆ ਯਾਰ, ਭਾਵੇਂ ਦੀ ਆਪਦਾ John Deere ਬਣਾ ਲਈਏ ਇੱਕ, ਇੰਨਾ ਸਮਾਨ ਪਿਆ। ਜੇ ਕਿਸੇ ਨੇ ਵੀਰ ਨੂੰ ਚਾਹੀਦੀਆਂ ਚੀਜ਼ਾਂ John Deere ਦੀਆਂ, ਆ ਜਿੱਦਾਂ ਹੁੱਕਾਂ ਦੇ ਫਰੇਮ ਪਏ ਆ, ਹੁੱਕਾਂ, ਮਡਗਾੜ ਆ, ਡੱਬਾ ਬੰਦ ਵੀ ਮਡਗਾੜ ਹੀ ਪਏ ਆ, ਸੀਟਾਂ, ਪੈਰਦਾਨ, ਹੌਸ ਪੈਪ, ਜਿੱਦਾਂ ਟਰਬੋ ਟਰਬੋ ਕਿਸੇ ਨੇ ਲਾਉਣੀ ਆ, ਸੀਟਾਂ ਆ ਸਭ। ਮੈਂ ਇਹਦਾ ਐਡਰੈਸ ਬਾਈ ਦਾ ਪਾ ਦੂੰਗਾ ਉਹਦੇ ਵਿੱਚ, ਕੀ ਆਂਹਦੇ ਹੁੰਦੇ ਆਪਣੇ,
ਇਨਬਾਕਸ ਕਰ ਦਾਂਗੇ।
ਹਾਂ ਉੱਥੇ ਵੀਡੀਓ ਦੇ ਵਿੱਚ ਪਾ ਦਾਂਗੇ।
ਕੰਟੈਕਟ।
ਹਾਂ, ਕੰਟੈਕਟ ਨੰਬਰ ਕਰਕੇ ਜੇ ਕਿਸੇ ਨੇ ਲੈਣਾ, ਡਿਸਟ੍ਰੀਬਿਊਟਰ ਲੈਣੇ ਆ, ਕੋਈ ਜੈਕ ਲੈਣਾ, ਲਿੰਕਾਂ ਲੈਣੀਆਂ, ਕੁਝ ਵੀ ਲੈਣਾ, ਸੀਟ ਲੈਣੀ ਆ, ਲੈਫਟਾਂ ਲੈਣੀਆਂ, ਉਹ ਲੈ ਸਕਦਾ। ਇਹ ਸਮਾਨ ਹੀ ਨਹੀਂ ਵਧੀਆ ਰੱਖਦੇ, ਬੰਦੇ ਹੀ ਵਧੀਆ ਮਿਲਣਸਾਰ ਆ, ਗੱਲ ਸੁਣਦੇ ਆ ਬੰਦੇ ਦੀ ਆਏ ਦੀ। ਮਨ ਖੁਸ਼ ਹੋ ਗਿਆ ਯਾਰ ਚੀਜ਼ਾਂ ਵੇਖ ਕੇ ਬਾਈ ਕੋਲੇ, ਬਹੁਤ ਸੋਹਣੀਆਂ ਚੀਜ਼ਾਂ ਪਈਆਂ। ਟੈਂਕੀਆਂ ਟੂੰਕੀਆਂ ਜਿਵੇਂ ਆਹ ਟੈਂਕੀ ਕਿਸੇ ਨੇ ਲੈਣੀ 5310 ਦੀਆਂ, 5204 ਦੀਆਂ, ਅਰਜਨ ਨੋਵੋ ਦੇ ਮਡਗਾੜ, ਸੋਨਾਲੀਕਾ ਦੇ ਮਗਰਾੜ, ਜਿਵੇਂ ਕਿਸੇ ਨੇ ਟਰੈਕਟਰ ਟਰੂਕਟਰ ਤਿਆਰ ਕਰਨੇ। ਆਹ ਟੈਂਕ, ਵਾਟਰ ਟੈਂਕ ਆਹ ਪੈਰਦਾਨ, ਉਹ ਕਵਰ ਜੇ ਹੀਟ ਗਾਰਡ ਵਾਲੇ। ਇਹ ਦੂਜੇ ਵੀ ਹੈਗੇ ਸਿੰਪਲ CRD ਤੋਂ,
ਇਹ CRD ਵਾਲੇ ਸਾਦੇ ਵਾਲੇ ਨਹੀਂ ਹੈਗੇ ਜੀ।
ਦੇਖ ਲਓ ਬਈ। ਬਾਕੀ ਹੋਰ ਵੀ ਵੀਰ ਤੋਂ ਸਮਾਨ ਲੈ ਕੇ ਜਾਣਾ ਤੇ ਆਪਾਂ ਦੱਸਾਂਗੇ ਕਿੱਦਾਂ ਕਿੱਦਾਂ ਕੀ ਕੀ ਚੀਜ਼ਾਂ ਬਾਈ ਕੋਲੇ। ਜਿਹੜਾ John Deere ਦਾ ਤਾਂ ਜਿਹੜਾ ਮਰਜ਼ੀ ਸਮਾਨ ਲੈ ਲਓ, ਇਹ ਵੀ ਵਧੀਆ ਚੀਜ਼ ਰੱਖ ਕੇ ਖੁਸ਼ ਆ।